ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਗਰਲਜ਼ ਦੀ ਆਈਟਮ, ਜਿਹਦੇ ਵਿੱਚ ਦਿਖਾਵਾਂਗੇ ਅਸੀਂ ਤੁਹਾਨੂੰ ਪੀਸੀ ਕਾਟਨ ਦੇ ਵਿੱਚ ਕੈਪਰੀ ਸੂਟ ਗਰਲਜ਼ ਦਾ। ਇਹ ਹੈ ਜੀ ਉਹਦੇ ਵਿੱਚ ਅਗਲਾ ਡਿਜ਼ਾਈਨ। ਇਹ ਤੁਹਾਨੂੰ ਨੰਬਰ ਜੀ ਸਾਡੇ ਕੋਲੋਂ 22 ਤੋਂ ਲੈ ਕੇ 32 ਤੱਕ ਕੈਪਰੀ ਸੂਟ ਮਿਲ ਜਾਣਗੇ। ਕੈਪਰੀ ਦੇਖੋ ਕਿ ਕਿੰਨੀ ਵਧੀਆ ਪ੍ਰਿੰਟਡ ਹੈ। ਇਹ ਹੈ ਜੀ ਤੀਸਰਾ ਕਲਰ। ਇਹਦੇ ਵਿੱਚ ਸਾਡੇ ਕੋਲ ਸਾਰੇ ਸਾਈਜ਼ ਅਵੇਲੇਬਲ ਆ। ਇਹ ਦੇਖੋ ਅਗਲਾ ਕਲਰ। ਇਹਨਾਂ ਸਾਰੇ ਕੈਪਰੀ ਸੂਟਾਂ ਦਾ ਜਿਹੜਾ ਆ ਰੇਟ ਸੇਮ ਰਹੇਗਾ, 250। ਕੈਪਰੀ ਸੂਟ ਦੇ ਵਿੱਚ ਇੱਕ ਡਿਜ਼ਾਈਨ ਸਾਡੇ ਕੋਲ ਆ ਹੈ, ਇਹ ਦੇਖੋ ਕੈਂਡੀ ਲੈਂਡ ਵਾਲਾ। ਇਹਦੇ ਵਿੱਚ ਵੀ ਸਾਡੇ ਕੋਲੋਂ ਤੁਹਾਨੂੰ ਸਾਰੇ ਹੀ ਸਾਈਜ਼ ਅਵੇਲੇਬਲ ਹਨ। ਇਹਨਾਂ ਦੇ ਨਾਲ ਪਰ ਪਲੇਨ ਕੈਪਰੀ ਆਏਗੀ, ਜਿਸ ਤਰ੍ਹਾਂ ਉਹ ਪ੍ਰਿੰਟਡ ਸੀ, ਇਹ ਪਲੇਨ ਰਹੇਗੀ ਮੈਚਿੰਗ। ਇਸ ਤਰ੍ਹਾਂ ਰਿਬ ਵਾਲੀ ਹੋਏਗੀ ਇਹ। ਵਧੀਆ, ਇਹ ਵੀ ਪਿਓਰ ਪੀਸੀ ਕਾਟਨ ਦੇ ਵਿੱਚ, ਗਰਮੀਆਂ ਦੇ ਵਿੱਚ ਬਹੁਤ ਕੂਲ ਫੈਬਰਿਕ। ਇਹ ਹੈ ਜੀ ਅਗਲਾ ਡਿਜ਼ਾਈਨ। ਇਹਨਾਂ ਦੀ ਵੀ ਕੰਟਰਾਸਟ ਕੈਪਰੀ। ਸਾਡੀ ਸ਼ਾਪ ਤੋਂ ਤੁਹਾਨੂੰ ਗਰਲਜ਼ ਦੀ, ਬੋਆਏਜ਼ ਦੀ ਹਰੇਕ ਤਰ੍ਹਾਂ ਦੀ ਆਈਟਮ ਜਿਹੜੀ ਆ ਉਹ ਮਿਲ ਜਾਂਦੀ ਹੈ। ਇਸ ਕੈਪਰੀ ਸੂਟ ਦਾ ਜਿਹੜਾ ਰੇਟ ਹੈ ਉਹ ਸਿਰਫ 200 ਹੈ। ਇਹਦੇ ਵਿੱਚ ਸਾਰੇ ਸਾਈਜ਼ ਮਿਲ ਜਾਣਗੇ। ਇਹਨਾਂ ਵਿੱਚ ਤੁਹਾਨੂੰ ਬਹੁਤ ਸਾਰੇ ਪਿਆਰੇ ਪਿਆਰੇ ਕੂਲ ਕਲਰ ਮਿਲ ਜਾਣਗੇ। ਇਹ ਦੇਖੋ ਵਨ ਬਾਈ ਵਨ ਕਿੰਨੇ ਸੋਹਣੇ ਕਲਰ ਆ ਰਹੇ ਨੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਇਸ ਤਰ੍ਹਾਂ ਰਹੇਗਾ ਜੀ ਇਹ ਕੈਪਰੀ ਸੂਟ। ਅੱਗੇ ਦਿਖਾਉਣੇ ਤੁਹਾਨੂੰ ਗਰਲਜ਼ ਦੀ ਇੱਕ ਹੋਰ ਆਈਟਮ। ਇਹਦੇ ਨਾਲ ਫਲਾਵਰ ਵਾਲੀ ਟੌਪ ਦੇ ਨਾਲ ਕੰਟਰਾਸਟ ਜਿਹੜੀ ਹੈ ਉਹ ਸਕਰਟ ਆਏਗੀ ਗਰਲਜ਼ ਦੀ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਡਾਟਸ ਵਾਲੀ ਸਕਰਟ ਹੈ। ਇਸ ਤਰ੍ਹਾਂ ਦਾ ਰਹੇਗਾ ਟੌਪ, ਇਹ ਰਹੇਗੀ ਨਾਲ ਡਾਟਸ ਵਾਲੀ ਸਕਰਟ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਦੇਖੋ ਪੀਚ ਕਲਰ ਲਾਈਟ ਸ਼ੇਡ ਦੇ ਵਿੱਚ।
ਇਸ ਵਿੱਚ ਵੀ ਤੁਹਾਨੂੰ 22 ਤੋਂ ਲੈ ਕੇ 28 ਤੱਕ ਜਿਹੜੇ ਆ ਸਾਈਜ਼ ਜਿਹੜੇ ਆ ਮਿਲ ਜਾਣਗੇ। ਅੱਗੇ ਹੈ ਜੀ ਬਿਲਕੁਲ ਛੋਟੇ ਬੱਚੇ ਲਈ ਸੂਟ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਨਾਲ ਟੌਪ, ਇਹ ਨਾਲ ਕੈਪਰੀ ਡਾਟਸ ਵਾਲੀ। ਇਹ 6 ਮੰਥ ਦੇ ਬੱਚੇ ਦੇ ਆਊਗਾ ਜੀ ਇਹ। ਇਹ ਦੇਖੋ ਕਿੰਨੇ ਪਿਆਰੇ ਕਲਰ ਨੇ ਇਹਦੇ ਵਿੱਚ, ਯੈਲੋ, ਗ੍ਰੀਨ ਨਾਲ ਕੰਟਰਾਸਟ ਕੈਪਰੀ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਪਿਆਰੇ ਪਿਆਰੇ ਕਲਰ ਮਿਲ ਜਾਣਗੇ ਗਰਲਜ਼ ਲਈ। ਇਹ ਬੇਬੀ ਸੂਟ ਦਾ ਪ੍ਰਾਈਸ ਜਿਹੜਾ ਸਾਡੀ ਸ਼ਾਪ ਤੋਂ ਤੇ ਸਿਰਫ 150 ਦੀ ਰੇਂਜ ਦੇ ਵਿੱਚ ਹੈ। ਇਹਦੇ ਨਾਲ ਤੁਹਾਨੂੰ ਹੋਰ ਵੀ ਬਹੁਤ ਸਾਰੇ ਪਿਆਰੇ ਪਿਆਰੇ ਡਿਜ਼ਾਈਨ ਜਿਹੜੇ ਆ ਉਹ ਮਿਲ ਜਾਣਗੇ ਸਾਡੀ ਸ਼ਾਪ ਤੇ। ਤੁਸੀਂ ਪਲੀਜ਼ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਵੀਡੀਓ ਦੇ ਵਿੱਚ ਅਸੀਂ ਪ੍ਰੋਪਰ ਸਾਈਜ਼ ਨਹੀਂ ਦਿਖਾ ਪਾਉਂਦੇ ਕਿਉਂਕਿ ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਸ ਲਈ ਸ਼ਾਰਟ ਫਾਰਮ ਦੇ ਵਿੱਚ ਅਸੀਂ ਜਿਹੜੀ ਆ ਵੀਡੀਓ ਬਣਾਉਂਦੇ ਆ ਤਾਂ ਜੋ ਅਸੀਂ ਤੁਹਾਨੂੰ ਕੁਛ ਕੁ ਆਰਟੀਕਲ ਤਾਂ ਦਿਖਾ ਪਾਈਏ। ਹੋਰ ਇਨਫੋਰਮੇਸ਼ਨ ਲੈਣ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਆ। ਸਾਡਾ WhatsApp number screen ਤੇ ਸ਼ੋ ਹੋ ਰਿਹਾ ਹੈ, ਉਹ ਤੋਂ ਤੁਸੀਂ ਸਾਡੇ ਤੋਂ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।